ਤਾੜੀਆਂ ਜ਼ੋਰਦਾਰ। ਨੇ ਗੋਪੀ ਦੇ ਨਾਲ ਟੱਕਰ ਹੋ ਜਾਵੇ, ਪਰ ਸਾਹਮਣੇ, ਸਾਹਮਣੇ, ਸਾਹਮਣੇ ਜੱਜ ਚੀਮੇ ਦਾ ਪੁੱਤਰ, ਜੱਜ ਚੀਮੇ ਦਾ ਪੁੱਤਰ। ਇਧਰਲੀ ਸਾਈਡ ਸੁੱਖ ਕੋਸ਼ਿਸ਼ ਕਰਦਾ ਹੈ।
ਆਓ।
ਬਾਬਾ ਜੀ, ਜਹਾਜ਼ ਬਣ ਗਏ ਐ।
ਦੇ ਦਰਮਿਆਨ ਫਸਵੀਂ ਟੱਕਰ। ਲਓ, ਯਾਮੇ ਦੇ ਨਾਲ ਫੇਰ ਟੱਕਰ ਹੋ ਗਈ ਹੈ। ਆਓ ਦੇਖਦੇ ਉਧਰਲੇ ਪਾਸੇ ਕਿ ਸਾਨੂੰ ਆਪਣਿਆਂ ਡੌਲਿਆਂ ਤੇ ਮਾਣ ਬਈ, ਜਿੱਥੇ ਹੱਥ ਪਾ ਲਈਏ ਦਿੱਤਾ ਨਹੀਂ ਸੁੱਕਾ ਜਾਣ ਬਈ। ਜਿਹੜੇ ਮੋਢਿਆਂ ਤੋਂ ਨਹੀਂ ਸੀ ਥੁੱਕਦੇ, ਆ ਮੁੱਠੀਆਂ 'ਚ ਮੀਚੇ ਹੋਏ ਆ।
ਸਿਰ ਕੱਢਵੇਂ ਰਿਕਾਰਡ ਪੈਦਾ ਕੀਤੇ ਹੋਏ ਐ। ਅਸੀਂ ਬੇਨਤੀ ਕਰਦੇ ਹਾਂ, ਜਿਨ੍ਹਾਂ ਦੀ ਗਰਾਊਂਡ ਦੇ ਵਿੱਚ ਕੀ ਡਿਊਟੀ ਨੇ, ਉਹ ਗਰਾਊਂਡ ਕਲੀਅਰ ਕਰ ਦੇਣ। ਕਿ ਬੂਟ ਲੈਣੇ ਹੁੰਦੇ ਮੈਂ ਬੁਲਟ ਕਿੱਥੋਂ ਲੈ ਲਵਾਂ। ਰਿੰਕੂ ਸਮਰੇ ਨੂੰ ਲਓ ਲੱਗ।
ਓ ਤਾੜੀਆਂ, ਤਾੜੀਆਂ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ, ਤਾੜੀਆਂ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਬੱਲੇ, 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 ਬੱਲੇ।
ਏ ਗੋਪੀ ਤੇ ਸਾਬਾ, ਗੋਪੀ ਤੇ ਸਾਬਾ, ਇੱਥੇ ਰੱਖ।
ਵੱਡੇ
ਓ ਕਿਉਂ ਮਜਲੋ ਨੰਦਾ ਦੇ।
ਆਓ ਤਾੜੀਆਂ ਵੱਜ ਗਈਆਂ
ਬਾਬਾ ਜੋਗਾ ਸਿੰਘ ਕਰ ਦਿੱਤੀ ਸ਼ੁਰੂਆਤ, ਮਾਰ ਦੇਵੋ ਤਾੜੀਆਂ, ਹੁਣ ਆਵੇਗਾ ਨਜ਼ਾਰਾ। ਆ ਸਾਬਾ, ਸਾਬਾ, ਸਾਬਾ ਤੇ ਕਰ।
ਏ ਬੱਲੇ, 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 ਬੱਲੇ।
ਬਾਬਾ ਜੀ, ਇਹ ਤੇ ਪਈ ਵੱਡੀ ਦਾ। ਆ ਚੱਲ ਮੇਲੇ ਨੂੰ ਚੱਲੀਏ, ਪਾ ਲਾ ਗੇਅਰ ਤੂੰ ਗੱਡੀ ਦਾ। ਵਿੱਚ ਬਹਾਦਰ ਨਗਰ ਦੇ ਮੇਲਾ ਲੱਗਿਆ, ਮਾਂ ਖੇਡ ਕਬੱਡੀ ਦਾ। ਆ ਯਾਮਾ ਤੇ ਲਾਡੀ, ਯਾਮਾ ਤੇ ਲਾਡੀ, ਲੱਗਦਾ ਹੋਇਆ ਜ਼ੋਰ, ਹੰਦੇ ਦੂਰ ਕਰ ਦਿੱਤੇ, ਦਿੱਲੀ ਦੂਰ ਕਰ ਦਿੱਤੀ ਹੈ। ਉਹ ਲੱਗਦਾ ਹੋਇਆ ਜ਼ੋਰ।
ਬੱਲੇ, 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 ਤਾੜੀਆਂ, ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਓ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਕਿਹਨੂੰ ਕੀ
ਸਿੰਘ ਜੀ ਉਹ ਐਲਾਨ ਕਰਵਾਉਂਦੇ ਆ, ਫਰੰਦੀਪੁਰੀਏ ਗੋਪੀ ਦਾ ਜੱਫਾ 1000 ਦਾ ਹੋਵੇਗਾ।
ਆਓ ਸਾਹਮਣੇ, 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 ਸਾਹਮਣੇ ਦੇਖੀਏ, ਦੇਖੀਏ ਕੀਹਤੋਂ ਕੀ ਬਣ ਗਿਆ, ਕੀਹਤੋਂ ਕੀ ਬਣ ਗਿਆ। ਆ ਮੈਨੂੰ ਲੱਗਦਾ ਮਈਆਂ ਵਾਲੀਆ ਫਰਿਆਦ, ਆ ਫੇਰ ਡੱਕਣ ਦੀ ਗੱਲ ਕਰ।